ਇਹ ਕਹਿੰਦਾ ਮੁਸਤਫਾ ਨੇ ਕੰਬੋਆਂ ਨੂੰ ਪਿਟਬੁਲ ਕਿਹਾ। ਤੇਰੀ ਬਰਾਦਰੀ ਦਾ ਸਾਨੂੰ ਨਹੀਂ ਪਤਾ ਵੀ ਤੂੰ ਕੀ ਆ ਕੀ ਨਹੀਂ, ਸਮਝਿਆ ਮੇਰੀ ਗੱਲ? ਅਸੀਂ ਕੰਬੋ ਆ, ਨੰਦਰ ਆ ਅਸੀਂ। ਕੰਬੋਆਂ ਦੇ ਵਿੱਚ ਬਰਾਦਰੀ ਆ, ਆਪਣੇ ਗੋਤ ਆ ਨੰਦਰਾਂ ਦਾ, ਸਮਝੀ ਮੇਰੀ ਗੱਲ? ਅਸੀਂ ਨੰਦਰ ਆ, ਕੰਬੋ ਅਸੀਂ, ਠੀਕ ਆ? ਇਹ ਆਪਦੀ ਸਿਆਸਤ ਦੇ ਵਿੱਚ ਕੰਬੋ ਨਾ ਖਿੱਚ, ਸਮਝਿਆ ਮੇਰੀ ਗੱਲ? 70-80% ਕੰਬੋ ਅੱਜ ਵੀ ਮੁਸਤਫਾ ਦੇ ਨਾਲ ਨੇ, ਠੀਕ ਆ? ਅਸੀਂ ਮੁਸਤਫਾ ਦੇ ਨਾਲ ਥੇ, ਹਾਂ, ਰਹਾਂਗੇ। ਔਰ ਜੇ ਤੈਨੂੰ ਲੱਗਦਾ ਬਈ ਮੈਂ ਇਸ ਤਰ੍ਹਾਂ ਕਰਕੇ ਕੰਬੋਆਂ ਨੂੰ ਬਹਿਕਾਵੇ 'ਚ ਲੈ ਕੇ ਵੀ ਮੁਸਤਫਾ ਨੂੰ ਤੋੜ ਲੂੰਗਾ, ਨਹੀਂ ਟੁੱਟਦੇ ਹੈਗੇ, ਸਮਝਿਆ ਮੇਰੀ ਗੱਲ? ਮੁਸਤਫਾ ਦਾ ਪੁੱਤ ਮਰਿਆ, ਜਿੱਦਣ ਤੇਰਾ ਪੁੱਤ ਮਰੂਗਾ ਤੈਨੂੰ ਫੇਰ ਪਤਾ ਲੱਗੂਗਾ ਵੀ ਪੁੱਤ ਦਾ ਦੁੱਖ ਕੀ ਹੁੰਦਾ ਏ, ਠੀਕ ਆ? ਤੈਨੂੰ ਆਏਂ ਆ ਬੜਾ ਅਫਸਰ ਆ, IPS ਅਫਸਰ ਆ, ਮਸ਼ਹੂਰ ਬੰਦਾ, ਸੈਲੀਬ੍ਰਿਟੀ ਬੰਦਾ ਏ, ਵੀ ਇਹਦੇ ਨਾਲ ਮੱਥਾ ਲਾ ਕੇ ਆਪਾਂ ਵੀ ਮਸ਼ਹੂਰ ਹੋ ਜਾਂਗੇ। ਸਿਰਫ ਤੂੰ ਸਿਆਸਤ ਖੇਡ ਰਿਹਾ, ਹੋਰ ਕੁਛ ਨਹੀਂ। ਤੈਨੂੰ ਜਮੀਲੁਰ ਰਹਿਮਾਨ ਸਾਹਿਬ ਦੇ ਦਫ਼ਤਰ ਦੇ ਵਿੱਚ PA ਬਣਾਇਆ ਹੋਇਆ ਸੀ, ਉੱਥੋਂ ਕਿਉਂ ਕੱਢਿਆ, ਉਹ ਵੀ ਦੱਸ ਦੇ। ਸਰਹਿੰਦੀ ਗੇਟ ਜਿਹੜਾ ਤੇਰੇ 'ਤੇ ਪਰਚਾ ਹੋਇਆ ਤੇ ਉਹ ਵੀ ਦੱਸ ਦੇ। ਤੂੰ ਕਹਿੰਦਾ ਮੇਰੇ 'ਤੇ ਕੋਈ FIR ਨਹੀਂ ਹੈਗੀ, ਉਹ ਵੀ ਦੱਸ ਦੇ। ਲੋਕਾਂ ਦੇ ਫੈਸਲੇ ਕਰਾਉਣ ਗਿਆ, ਆਪ ਨਿਕਾਹ ਲੈ ਕੇ ਆ ਜਾਂਦਾ, ਉਹ ਵੀ ਦੱਸ ਦੇ, ਉਹ ਵੀ ਦੱਸ ਦੇ। ਬਾਕੀ ਤੈਨੂੰ ਕੁੜੀ ਨੂੰ ਜਿਹਨੂੰ ਤੂੰ ਅਪਰੋਚ ਕਰਦਾ ਸੀਗਾ ਵੀ ਮੈਨੂੰ ਆ ਜਾ, ਮੈਨੂੰ ਮਿਲ, ਮੈਨੂੰ ਸੈਕਸ ਕਰ, ਆਹ ਕਰ, ਵਾਹ ਕਰ, ਯਾਦ ਆ ਤੈਨੂੰ? ਤੇਰੀ ਆਡੀਓ ਕਿੰਨੀ ਕੁ ਵਾਇਰਲ ਹੋਈ ਸੀਗੀ, ਯਾਦ ਆ? ਜਾਂ ਹੋਰ ਖੋਲ੍ਹਾਂ ਪਰਦੇ? ਬਹੁਤ ਕੁਛ ਆ ਤੇਰੇ ਖਿਲਾਫ ਜੇ ਤੂੰ ਕਹੇ। ਸਮਝਿਆ ਮੇਰੀ ਗੱਲ? ਇਹ ਤਾਂ ਮੁਸਤਫਾ ਸਾਹਿਬ ਨੇ ਜਿਹੜੇ ਵਧੀਆ ਬੰਦੇ ਨੇ, ਦਰਿਆ ਦਿਲ ਬੰਦੇ ਨੇ ਜਿਹੜਾ ਉਹ ਖੁੱਲ੍ਹ ਨਹੀਂ ਦਿੰਦੇ ਕੁਛ। ਮੈਨੂੰ ਅੱਜ ਗੁੱਸਾ ਕੀ ਚੜ੍ਹਿਆ ਏ, ਮੈਨੇ ਕਿਸੇ ਤੋਂ ਕੁਛ ਨਹੀਂ ਲੈਣਾ ਹੈਗਾ। ਜਿਹੜਾ ਤੂੰ ਸਾਡੇ ਕੰਬੋ ਬਰਾਦਰੀ ਨੂੰ ਇਹ ਆਪਦੀ ਸਿਆਸਤ ਦੇ ਵਿੱਚ ਖਿੱਚ ਰਿਹਾ, ਤੇਰੇ ਕਹੇ ਦੇ ਉੱਤੇ ਕੋਈ ਕੰਬੋ ਬਰਾਦਰੀ ਨਹੀਂ ਮੁਸਤਫਾ ਸਾਹਿਬ ਤੋਂ ਪਰੇ ਹਟਦੀ, ਨਾ ਤੇਰੇ ਬਹਿਕਾਵੇ 'ਚ ਆਵੇ। ਨਾਲੇ ਤੂੰ ਹੈਗਾ ਵੀ ਕੀ ਆ ਯਾਰ ਤੂੰ, ਹੈਂ? ਇੱਕ ਭਜਾਇਆ ਉੱਥੇ PA, ਜੇ ਤੂੰ ਐਡਾ ਇਮਾਨਦਾਰ PA ਸੀ, ਫਿਰ ਤੈਨੂੰ ਉੱਥੋਂ ਕੋਠੀ 'ਚੋਂ ਕੱਢਿਆ ਕਿਉਂ ਆ? ਪਹਿਲਾਂ ਮੈਨੂੰ ਐਂ ਦੱਸ ਤਾਂ, MLA ਸਾਹਿਬ ਨੇ ਤੈਨੂੰ ਕੋਠੀ 'ਚੋਂ ਕਿਉਂ ਕੱਢਿਆ, ਇਹ ਵੀ ਦੱਸ ਦੇ। ਫ੍ਰੀ ਦੀ ਸਿਆਸਤ ਕਰਦਾ ਫਿਰੀ ਜਾਂਦਾ, ਕੰਬੋਆਂ ਗੁੱਜਰਾਂ ਬਰਾਦਰੀ ਬਾਅਦ ਦੇ ਵਿੱਚ ਲੋਕਾਂ ਨੂੰ ਲੜਾ ਰਿਹਾ। ਸ਼ਰਮ ਕਰ ਲਾ ਕੁਛ। ਸ਼ਹਿਰ ਆਪਣਾ ਬਹੁਤ ਵਧੀਆ ਏ, ਸਾਰੇ ਆਪਾਂ ਹਿੰਦੂ, ਮੁਸਲਮਾਨ, ਸਿੱਖ ਸਾਰੇ ਇਕੱਠੇ ਪਿਆਰ ਮੁਹੱਬਤ ਨਾਲ ਰਹਿ ਰਹੇ ਹਾਂ। ਤੂੰ ਬਰਾਦਰੀਵਾਦ ਕਰਕੇ ਇਹਨੂੰ ਸ਼ਹਿਰ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰ। ਵੱਡੇ ਸਿਆਸਤਦਾਨ ਆ, ਸਮਝਿਆ ਮੇਰੀ ਗੱਲ? ਬਹੁਤ ਹੋ ਗਿਆ, ਬਹੁਤ ਹੋ ਗਿਆ। ਫ੍ਰੀ ਦੀ ਸਿਆਸਤ ਨਾ ਇੰਨੀ ਉਹ ਕਰ, ਠੀਕ ਆ? ਉਹਦਾ ਪੁੱਤ ਮਰਿਆ ਏ, ਸਮਝਿਆ ਮੇਰੀ ਗੱਲ? ਉਹਦੇ ਪੁੱਤ ਦੀ ਮੌਤ ਦੇ ਉੱਤੇ ਸਿਆਸਤ ਨਾ ਕਰ, ਵਧੀਆ ਰਹੇਗਾ। ਸਮਝਿਆ ਮੇਰੀ ਗੱਲ? ਬਹੁਤ ਕੁਛ ਕਰ ਰਿਹਾ ਤੂੰ, ਸੁਧਰ ਜਾ, ਚੰਗਾ ਰਹੇਗਾ।